ਸਜਣਾ ਸਚਾ
ਸੱਚਾ ਪਾਤਸ਼ਾਹ ਸ਼ਾਹ ਦੇ ਸ਼ਾਹ,
ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ।
ਸਭਨਾ ਦਾ ਵਿਸਾਹੁ,
ਜਿਸ ਪਾਸ ਬੈਠਿਆ ਸੋਹੀਐ ਸਭਨਾ।
ਸਭਨਾ ਦਾ ਵਿਸਾਹੁ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਸੰਤਾਂ ਕੇ ਕਾਰਜਿ ਆਪ ਖਲੋਇਆ, ਹਰਿ ਕੰਮੁ ਕਰਾਵਣਿ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਤਾਂ ਕੇ ਕਾਰਜਿ ਆਪ ਖਲੋਇਆ, ਹਰਿ ਕੰਮੁ ਕਰਾਵਣਿ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁਤ ਅਬਿਨਾਸ਼ੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਨਵ ਨਿਧ ਸਿੱਧ ਰਿੱਧ ਦੀਨੇ ਕਰਤੇ, ਤੋਟ ਨ ਆਵੈ ਕਾਈ ਰਾਮ। ਖਾਤ ਖਰਚਤ ਬਿਲਸ਼ਤ ਸੁਖ ਪਾਇਆ, ਕਰਤੇ ਕੀ ਦਾਤ ਸਵਾਈ ਰਾਮ।
ਦਾਤ ਸਵਾਈ ਨਿਖੁਟ ਨਾ ਜਾਈ, ਅੰਤਰ ਜਾਮੀ ਪਾਇਆ। ਕੋਟ ਬਿਘਨ ਸਗਲੇ ਉਠ ਨਾਠੀ, ਦੂਖ ਨਾ ਨੇੜੈ ਆਇਆ। ਸ਼ਾਂਤ ਸਹਿਜ ਆਨੰਦ ਘਨੇਰੇ, ਬਿਨਸੀ ਭੂਖ ਸਬਾਈ। ਨਾਨਕ ਗੁਣ ਗਾਵਹਿ ਸੁਆਮੀ ਕੇ, ਅਚਰਜ ਜਿਸ ਵਡਿਆਈ ਰਾਮ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਭਗਤ ਸੋਹਨ ਹਰ ਕੇ ਗੁਣ ਗਾਵਹਿ, ਸਦਾ ਕਰਹਿ ਜੈਕਾਰਾ ਰਾਮ। ਗੁਣ ਗਾਏ ਗੋਬਿੰਦ ਆਨੰਦ ਉਪਜੇ, ਸਾਧ ਸੰਗਤ ਸੰਗ ਬਨੀ। ਜਿਨ ਉਦਮ ਕੀਆ ਤਾਲ ਕੇਰਾ, ਤਿਸ ਕੀ ਉਪਮਾ ਕਿਆ ਗਨੀ। ਅੜਸਠ ਤੀਰਥ ਪੁੰਨ ਕਿਰਿਆ, ਮਹਾ ਨਿਰਮਲ ਚਾਰਾ। ਪਤਿਤ ਪਾਵਨ ਬਿਰਧ ਸੁਆਮੀ, ਨਾਨਕ ਸ਼ਬਦ ਆਧਾਰਾ। ਗੁਣ ਨਿਧਾਨ ਮੇਰਾ ਪ੍ਰਭ ਕਰਤਾ, ਉਸਤਤ ਕੌਣ ਕਰੀਜੈ ਰਾਮ। ਸੰਤਾਂ ਕੀ ਬੇਨੰਤੀ ਸੁਆਮੀ, ਨਾਮ ਮਹਾਰਸ ਦੀਜੈ ਰਾਮ। ਨਾਮ ਦੀਜੈ ਦਾਨ ਕੀਜੈ, ਵਿਸਰ ਨਾਹੀ ਇਕ ਖਿਨ।
ਗੁਣ ਗੋਪਾਲ ਉਚਰ ਰਸਨਾ, ਸਦਾ ਗਾਈਐ ਅਨਦਿਨੋ। ਜਿਸ ਪ੍ਰੀਤ ਲਾਗੀ ਨਾਮ ਸੇਤੀ, ਮਨ ਤਨ ਅੰਮ੍ਰਿਤ ਭੀਜੈ। ਬਿਨਵੰਤ ਨਾਨਕ ਇਛ ਪੁੰਨੀ, ਪੇਖ ਦਰਸ਼ਨ ਜੀਜੈ। ਜਿਸ ਪ੍ਰੀਤ ਲਾਗੀ ਨਾਮ ਸੇਤੀ, ਮਨ ਤਨ ਅੰਮ੍ਰਿਤ ਭੀਜੈ। ਬਿਨਵੰਤ ਨਾਨਕ ਇਛ ਪੁੰਨੀ, ਪੇਖ ਦਰਸ਼ਨ ਜੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜੁਗੋ ਜੁਗ ਅਟਲ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਹਨਾਂ ਘੜੀਆਂ ਨੂੰ ਸਫਲ ਸੋਹਣਾ ਬਣਾਉਣ ਦਾ ਯਤਨ ਕਰ ਰਹੇ ਹੋ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਪਾਵਨ ਤਖਤਾਂ ਤੇ ਬਿਰਾਜਮਾਨ ਹੋ ਕੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ ਕੇ ਸਾਨੂੰ ਪਾਵਨ ਮੁਖਵਾਕ ਰਾਹੀਂ ਨਵਾਜਿਆ ਹੈ। ਅੱਜ ਦਾ ਪਾਵਨ ਪਵਿੱਤਰ ਬਚਨ ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਹਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਅੰਗ ਸੱਤ ਸੌ ਤਿਰਾਸੀ ਅਤੇ ਚੁਰਾਸੀ ਤੇ ਸੁਭਾਇਮਾਨ ਹੈ। ਇਹ ਪਾਵਨ ਪਵਿੱਤਰ ਮੁਖਵਾਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪਾਵਨ ਪ੍ਰਕਾਸ਼ ਦਿਹਾੜੇ ਨਾਲ ਸੰਬੰਧਿਤ ਹੈ। ਪਹਿਲੀ ਵਾਰ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਕਾਸ਼ ਕੀਤਾ, ਇਤਿਹਾਸ ਤੋਂ ਆਪ ਜਾਣੂ ਹੋ। ਇਹ ਪਾਵਨ ਪਵਿੱਤਰ ਮੁਖਵਾਕ ਉਸ ਵਕਤ ਆਇਆ ਸੀ।
ਆਓ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਬਚਨ ਰਾਹੀਂ ਸਾਨੂੰ ਕੀ ਸਮਝਾ ਰਹੇ ਨੇ। ਬਾਹਰਮੁਖੀ ਅਰਥ ਵੀ ਵਿਦਵਾਨਾਂ ਨੇ ਕੀਤੇ ਨੇ, ਅੰਤਰੀਵ ਅਰਥ ਵੀ ਇਸ ਪਾਵਨ ਪਵਿੱਤਰ ਮੁਖਵਾਕ ਦੇ ਵਿਦਵਾਨਾਂ ਦੁਆਰਾ ਕੀਤੇ ਗਏ ਨੇ। ਦੋਨੇ ਪੱਖ ਆਪਾਂ ਸਮਝਾਂਗੇ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਕੇ ਕਾਰਜਿ ਆਪਿ ਖਲੋਇਆ, ਹਰਿ ਕੰਮੁ ਕਰਾਵਣਿ ਆਇਆ ਰਾਮ। ਜਿਹੜੀਆਂ ਜੁੜੀਆਂ ਹੋਈਆਂ ਰੂਹਾਂ ਨੇ, ਜਿਨ੍ਹਾਂ ਨੇ ਇੱਕ ਮਿੱਕਤਾ ਹਾਸਲ ਕਰ ਲਈ, ਪਰਮਾਤਮਾ ਉਹਨਾਂ ਦੇ ਕਾਰਜ ਆਪ ਸਵਾਰਦਾ ਹੈ, ਉਹਨਾਂ ਦੇ ਕੰਮ ਨੂੰ ਕਰਨ ਖੁਦ ਆਉਂਦਾ ਹੈ ਸਿਰੇ ਚਾੜ੍ਹਨ ਵਾਸਤੇ। ਹੁਣੇ ਆਪਾਂ ਭਗਤ ਧੰਨਾ ਜੀ ਦਾ ਬਚਨ ਪੜ੍ਹਿਆ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰ। ਜੋ ਤੁਹਾਡੀ ਭਗਤੀ ਵਿੱਚ ਰਚੇ ਮਿਚੇ ਰਹਿੰਦੇ ਨੇ, ਜੋ ਤੁਹਾਡੀ ਇਬਾਦਤ ਕਰਦੇ ਨੇ, ਤੁਸੀਂ ਉਹਨਾਂ ਦੇ ਕਾਰਜ ਸਵਾਰਦੇ ਹੋ। ਕਿ ਕਹਿ ਲਓ ਇੱਕ ਸ਼ੁਕਰਾਨੇ ਵਜੋਂ ਪੰਚਮ ਪਾਤਸ਼ਾਹ ਮਹਾਰਾਜ ਹਾਲਾਂਕਿ ਉਸ ਵਕਤ ਪ੍ਰਤੱਖ ਬੈਠੇ ਹੋਏ ਨੇ, ਪਰ ਧੁਰ ਕੀ ਬਾਣੀ ਦਾ ਇਹ ਸ਼ਬਦ ਸ਼ੁਕਰਾਨੇ ਵਜੋਂ ਸਮੁੱਚੀ ਕਾਇਨਾਤ ਜਿਹੜੀ ਹੈ ਸੁਣ ਰਹੀ ਹੈ ਕਿ ਮਾਲਕ ਪੰਜਵੇਂ ਪਾਤਸ਼ਾਹ ਅੱਜ ਸ਼ੁਕਰਾਨਾ ਕਰ ਰਹੇ ਨੇ। ਸਰੋਵਰ ਬਣਿਆ ਹੈ, ਵਿੱਚ ਹਰਿਮੰਦਰ ਸਾਹਿਬ ਬਣਿਆ ਹੈ। ਅੱਜ ਜਿਹੜਾ ਹੈ ਪਾਵਨ ਸਰੂਪ ਪੋਥੀ ਪਰਮੇਸ਼ਰ ਕੇ ਥਾਨ ਨੂੰ ਸੰਪਾਦਨਾ ਕਰਕੇ ਇਕੱਤਰ ਬਾਣੀ ਕਰਕੇ ਅੱਜ ਪਹਿਲੀ ਵਾਰ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤਾ ਹੈ। ਮਾਨੋ ਕਿ ਮਾਲਕ ਬੈਠੇ ਉੱਥੇ ਹੀ ਨੇ, ਮੌਜੂਦ ਨੇ, ਪਰ ਬਾਬਾ ਬੁੱਢਾ ਸਾਹਿਬ ਜੀ ਦੇ ਰਾਹੀਂ ਉਹਨਾਂ ਦੀ ਰਸਨਾ ਤੋਂ ਜਿਹੜਾ ਹੈ ਸਤਿਗੁਰੂ ਜੀ ਸ਼ੁਕਰਾਨਾ ਕਰ ਰਹੇ ਕਿ ਤੁਹਾਡਾ ਇਹ ਕਾਰਜ ਸੀ ਬਹੁਤ ਵੱਡਾ, ਤੁਸੀਂ ਸਵਾਰਿਆ ਹੈ। ਇਹ 'ਚ ਕੋਈ ਸ਼ੱਕ ਨਹੀਂ ਹੈ। ਜੁੜਾਂਗੇ ਤੇ ਮਾਲਕ ਜਿਹੜਾ ਹੈ ਸਾਡੀ ਬਾਂਹ ਫੜੇਗਾ।
ਤੇ ਜੇ ਹੋਰ ਹੀ ਆਸਰੇ ਫੜਾਂਗੇ ਤੇ ਮਤਾਂ ਕਿਤੇ ਸਮਝਣਾ ਕਿ ਸਾਡੇ ਕਾਰਜ ਰੱਬ ਖੁਦ ਸਵਾਰੂਗਾ। ਇਸ ਲਈ ਪੰਚਮ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਰੱਬੀ ਪਿਆਰੇ ਜਿਹੜੇ ਨੇ, ਜੋ ਰੂਹਾਂ ਰੰਗੀਆਂ ਹੋਈਆਂ ਨੇ, ਪਰਮਾਤਮਾ ਉਹਨਾਂ ਦੇ ਕਾਰਜ ਆਪ ਸਵਾਰਦਾ ਹੈ, ਆਪ ਸਹਾਈ ਹੁੰਦਾ ਹੈ, ਆਪ ਕੋਲ ਖਲੋਂਦਾ ਹੈ ਕਾਰਜ ਕਰਨ ਵਾਸਤੇ, ਕਰਵਾਉਣ ਵਾਸਤੇ। ਤੇ ਇਹਨੂੰ ਸਮਝਣ ਲਈ ਕੋਈ ਇੱਕ ਦੋ ਗਾਥਾਵਾਂ ਨਹੀਂ ਹੈਗੀਆਂ, ਬਹੁਤ ਨੇ। ਭਗਤ ਪ੍ਰਹਿਲਾਦ ਦੀ ਉਦਾਹਰਣ ਹੈ, ਭਗਤ ਧਰੂ ਦੀ ਉਦਾਹਰਣ ਹੈ, ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਕਿੰਨੇ ਪਿਆਰੇ ਐਸੇ ਹੋਏ ਜਿਨ੍ਹਾਂ ਦੇ ਕਾਰਜ ਮਾਲਕ ਨੇ ਬਿਪਤਾ ਵੀ ਆਈ ਹੈ ਤੇ ਆਪ ਆ ਕੇ ਬਾਂਹ ਫੜੀ। ਇਸ ਲਈ ਜਿਹੜਾ ਹੈ ਸਤਿਗੁਰੂ ਜੀ ਇੱਥੇ ਸਾਨੂੰ ਗੁਰੂ ਪਰਮਾਤਮਾ ਪ੍ਰਤੀ ਇੱਕ ਵਿਸ਼ਵਾਸ ਵੀ ਦ੍ਰਿੜ ਕਰਵਾ ਰਹੇ ਨੇ, ਭਲਿਓ ਜਪਿਆ ਕਰੋ, ਰੱਬ ਆਪ ਸਹਾਈ ਹੁੰਦਾ ਹੈ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਉਹ ਧਰਤੀ ਵੀ ਸੋਹਣੀ ਭਾਗਾਂ ਵਾਲੀ ਹੈ। ਤਾਲ ਦਾ ਅਰਥ ਇੱਥੇ ਸਰੋਵਰ ਜਾਂ ਤਲਾਬ। ਕਹਿੰਦੇ ਉਹ ਤਲਾਬ, ਉਹ ਜਿਹੜਾ ਹੈ ਸਰੋਵਰ ਵੀ ਭਾਗਾਂ ਵਾਲਾ ਹੈ, ਜਿਹਦੇ ਵਿੱਚ ਜਿਹੜਾ ਹੈ ਅੰਮ੍ਰਿਤ ਰੂਪੀ ਜਲ ਅਸਲ ਦੇ ਵਿੱਚ ਪਿਆ ਹੋਇਆ। ਇਹ 'ਚ ਕੋਈ ਸ਼ੱਕ ਨਹੀਂ, ਬਹੁਤ ਬਰਕਤਾਂ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਦੇ ਵਿੱਚ। ਵਿਸ਼ਵਾਸ ਰੱਖੋਗੇ ਸਭ ਕੁਛ ਹੈ, ਨਹੀਂ ਰੱਖੋਗੇ ਤੇ ਕੁਛ ਵੀ ਨਹੀਂ। ਨਾ ਵਿਸ਼ਵਾਸੀ ਜਿਹੜਾ ਹੈ ਉਹ ਤੇ ਕੇਵਲ ਜਲ ਪਾਣੀ ਸਮਝੇਗਾ, ਪਰ ਚੌਵੀ ਘੰਟੇ ਬਾਣੀ ਦਾ ਪ੍ਰਵਾਹ ਜਿੱਥੇ ਚੱਲ ਰਿਹਾ ਹੈ, ਇੱਕ ਇੱਕ ਚੀਜ਼ ਦੇ ਅੰਦਰ ਬਰਕਤ ਆ ਜਾਂਦੀ ਹੈ। ਸੋ ਇਸ ਲਈ ਅੰਤਰੀਵ ਅਰਥ ਦੇ ਵਿਦਵਾਨਾਂ ਨੇ ਇਹ ਕੀਤੇ ਨੇ ਕਿ ਉਹ ਸਰੀਰ ਰੂਪੀ ਧਰਤੀ ਭਾਗਾਂ ਵਾਲੀ ਹੈ, ਉਹ ਹਿਰਦਾ ਰੂਪ ਜਿਹੜਾ ਤਲਾਬ ਹੈ ਉਹ ਵੀ ਭਾਗਾਂ ਵਾਲਾ ਹੈ, ਜਿਸ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਰੂਪੀ ਜਲ ਅੰਦਰ ਪ੍ਰਵੇਸ਼ ਕਰ ਗਿਆ, ਨਕੋ ਨਕ ਭਰ ਗਿਆ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜਿਨ੍ਹਾਂ ਹਿਰਦਿਆਂ ਵਿੱਚ ਵਾਹਿਗੁਰੂ ਦਾ ਨਾਮ ਰੂਪੀ ਜਲ ਪ੍ਰਵੇਸ਼ ਕਰ ਗਿਆ, ਜਿਨ੍ਹਾਂ ਨੇ ਆਪਣੇ ਆਪ ਨੂੰ ਨਾਮ ਦੇ ਨਾਲ ਨਕੋ ਨਕ ਭਰ ਲਿਆ, ਪਰਮਾਤਮਾ ਫਿਰ ਉਹਨਾਂ ਦੇ ਕਾਰਜ ਜਿਹੜੇ ਨੇ ਉਹ ਪੂਰਨ ਕਰ ਦਿੰਦੇ ਨੇ। ਉਹਨਾਂ ਦੀਆਂ ਮਨ ਦੀਆਂ ਇੱਛਾਵਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਜਾਂਦੀਆਂ ਨੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਉਹਨਾਂ ਦੀ ਜੈ ਜੈਕਾਰ ਹੁੰਦੀ ਹੈ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਹਿਰਦੇ ਵਿੱਚ ਟਿਕਾ ਲਿਆ। ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਜੈ ਜੈਕਾਰ ਹੈ ਸਮੁੱਚੇ ਸੰਸਾਰ ਦੇ ਵਿੱਚ। ਉਹਨਾਂ ਦੇ ਅੰਦਰੋਂ ਚਿੰਤਾ, ਝੋਰੇ, ਫਿਕਰਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ। ਪੂਰਨ ਪੁਰਖ ਅਚੁਤ ਅਬਿਨਾਸ਼ੀ, ਜਸ ਵੇਦ ਪੁਰਾਣੀ ਗਾਇਆ। ਅਕਾਲ ਪੁਰਖ ਪਰਿਪੂਰਨ ਹੈ, ਹਰ ਪਾਸੇ ਸਮਾਇਆ ਹੋਇਆ ਹੈ, ਹਮੇਸ਼ਾ ਕਹਿ ਲੋ ਕਿ ਸਥਿਰ ਹੈ, ਉਹਨੂੰ ਕੋਈ ਡੁਲਾ ਨਹੀਂ ਸਕਦਾ। ਰੱਬ ਦਾ ਜਸ ਜਿਹੜਾ ਹੈ, ਜੋ ਵਾਹਿਗੁਰੂ ਨਾਸ਼ ਰਹਿਤ ਹੈ, ਉਹਦਾ ਜਸ ਵੇਦਾਂ ਨੇ, ਪੁਰਾਣਾਂ ਨੇ, ਧਾਰਮਿਕ ਗ੍ਰੰਥ, ਹਰ ਇੱਕ ਗ੍ਰੰਥ ਨੇ ਗਾਇਆ ਹੋਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਧਿਆਇਆ ਹੈ, ਪਰਮਾਤਮਾ ਨੇ ਆਪਣੇ ਮੁੱਢ ਕਦੀਮੇ ਸੁਭਾਅ ਰਾਹੀਂ ਉਹਨਾਂ ਦੀ ਲਾਜ ਰੱਖੀ ਹੈ, ਉਹਨਾਂ ਦੀ ਇੱਜ਼ਤ ਰੱਖੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਭਾਈ, ਕਿਸੇ ਵੀ ਕਾਰਜ ਨੂੰ ਕਰਨ ਵਾਸਤੇ ਤੁਰੋ ਜਾਂ ਕਾਰਜ ਤੋਂ ਬਾਅਦ ਤੁਸੀਂ ਆਓ, ਉਸ ਵਕਤ ਗੁਰੂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਨੀ ਬਣਦੀ ਹੈ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇਹੁ ਸਵਾਰ ਸਤਿਗੁਰ ਸੱਚ ਸਾਖੀਐ। ਅਸੀਂ ਕਹੀਏ ਮਾਲਕ ਸਾਡੇ ਕੰਮ ਦੇ ਵਿੱਚ ਤੁਸੀਂ ਸਾਖੀ ਬਣੋ, ਸਹਾਈ ਬਣੋ, ਅੰਗ ਸੰਗ ਸਹਾਈ ਹੋ ਕੇ ਸਾਡੇ ਕਾਰਜ ਆਪ ਨੇ ਰਾਸ ਕਰਨੇ ਨੇ। ਤੇ ਜਦੋਂ ਅੰਦਰ ਤੋਂ ਜੁੜ ਕੇ ਅਰਜ਼ੋਈ ਕਰਾਂਗੇ, ਮਾਲਕ ਕਿਰਪਾ ਕਰਦਾ ਹੈ। ਨਵ ਨਿਧ ਸਿੱਧ ਰਿੱਧ ਦੀਨੇ ਕਰਤੇ, ਤੋਟ ਨ ਆਵੈ ਕਾਈ ਰਾਮ। ਪਰਮਾਤਮਾ ਉਹਨਾਂ ਦੇ ਹਿਰਦੇ ਭਰ ਦਿੰਦਾ ਹੈ, ਉਹਨਾਂ ਦੇ ਜੀਵਨ ਵਿੱਚ ਇੱਕ ਖੁਸ਼ਹਾਲੀ ਆ ਜਾਂਦੀ ਹੈ ਜਿਹੜੇ ਨਾਮ ਜਪਣ ਵਾਲੇ ਨੇ। ਸਤਿਗੁਰੂ ਜੀ ਕਹਿੰਦੇ ਨੌ ਨਿਧੀ ਖਜ਼ਾਨਾ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਦੁਨੀਆ ਦੇ ਵਿੱਚ ਨੌ ਪ੍ਰਕਾਰ ਦੇ ਖਜ਼ਾਨੇ, ਨੌ ਪ੍ਰਕਾਰ ਦੇ ਖਜ਼ਾਨੇ ਪ੍ਰਾਪਤ ਹੁੰਦੇ ਨੇ। ਤੇ ਰਿੱਧ ਸਿੱਧ ਦਾ ਭਾਵ ਹੁੰਦਾ ਹੈ ਕਰਾਮਾਤੀ ਜਿਹੜੀ ਤਾਕਤਾਂ, ਉਹ ਵੀ ਉਹਨਾਂ ਨੂੰ ਪ੍ਰਾਪਤ ਹੋ ਜਾਂਦੀਆਂ, ਕਿਉਂਕਿ ਅਕਾਲ ਪੁਰਖ ਅਤੇ ਗੁਰੂ ਦੇ ਘਰ ਜਿਹੜਾ ਹੈ ਕਿਸੇ ਪ੍ਰਕਾਰ ਦੀ ਕੋਈ ਤੋਟ ਨਹੀਂ ਹੈ, ਕੋਈ ਘਾਟਾ ਨਹੀਂ ਹੈ। ਮਾਲਕ ਉਹਨਾਂ ਨੂੰ ਖੁੱਲ੍ਹੇ ਦਿਲ ਦੇ ਨਾਲ ਦਿੰਦਾ ਹੈ ਜਿਹੜੇ ਅੰਦਰ ਤੋਂ ਪ੍ਰੇਮਾ ਭਗਤੀ ਵਿੱਚ ਜੁੜੇ ਹੋਏ ਨੇ। ਖਾਤ ਖਰਚਤ ਬਿਲਸ਼ਤ ਸੁਖ ਪਾਇਆ, ਕਰਤੇ ਕੀ ਦਾਤ ਸਵਾਈ ਰਾਮ। ਜਿੰਨਾ ਮਰਜ਼ੀ ਖਰਚੋ ਫਿਰ ਇਸ ਖਜ਼ਾਨੇ ਨੂੰ, ਇਹ ਘਟੇਗਾ ਨਹੀਂ। ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਵੱਧਦਾ ਹੀ ਜਾਏ, ਵੱਧਦਾ ਹੀ ਜਾਏ, ਕਿਉਂਕਿ ਅਕਾਲ ਪੁਰਖ ਦੀ ਜਿਹੜੀ ਦਾਤ ਹੈ ਨਾ, ਉਹ ਕਦੀ ਘਟਦੀ ਨਹੀਂ। ਆਮ ਇਨਸਾਨ ਇਹ ਸੋਚ ਲੈਂਦਾ ਹੈ ਕਿ ਮੁੱਕ ਗਿਆ ਸਭ ਕੁਛ, ਪਰ ਐਸਾ ਕੁਝ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਈ ਖਾਹੇ। ਦੇਣ ਵਾਲਾ ਦੇ ਰਿਹਾ ਹੈ, ਪਰ ਸਾਡੇ ਵਰਗੇ ਲੈਣ ਵਾਲੇ ਉਹ ਥੱਕ ਰਹੇ ਨੇ। ਉਹ ਨਹੀਂ ਥੱਕ ਰਿਹਾ, ਅਸੀਂ ਥੱਕ ਰਹੇ। ਸਾਡਾ ਅੰਤ ਆ ਜਾਂਦਾ ਹੈ, ਪਰ ਉਹ ਤੇ ਦੇਈ ਜਾ ਰਿਹਾ, ਦੇਈ ਜਾ ਰਿਹਾ। ਭਾਵ ਉਹਦੇ ਖਜ਼ਾਨਿਆਂ ਵਿੱਚ ਕੋਈ ਕਮੀ ਨਹੀਂ ਹੈਗੀ। ਆਸਨ ਲੋਹੇ ਲੋਹੇ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਅਨੇਕੇ ਵਾਰ ਖਜ਼ਾਨੇ ਭਰੇ, ਜਿੰਨਾ ਮਰਜ਼ੀ ਖਾਓ। ਇਸ ਕਰਕੇ ਮਾਲਕ ਕਹਿਣ ਲੱਗੇ ਆਤਮਿਕ ਸੁੱਖ ਪ੍ਰਾਪਤ ਕਰਦੇ ਨੇ ਜਿਹੜੇ ਇਸ ਗੱਲ ਨੂੰ ਸਮਝ ਲੈਂਦੇ ਨੇ। ਅਕਾਲ ਪੁਰਖ ਦੀ ਦਾਤ ਜਿਹੜੀ ਹੈ ਨਾ, ਉਹ ਸਵਾਈ ਹੈ। ਸਵਾਈ ਦਾ ਅਰਥ ਹੁੰਦਾ ਬਹੁਤੀ। ਸਵਾਈ ਦਾ ਅਰਥ ਥੋੜ੍ਹੀ ਨਹੀਂ, ਸਵਾਈ ਦਾ ਅਰਥ ਹੈ ਬਹੁਤੀ। ਅਕਾਲ ਪੁਰਖ ਦੀ ਦਾਤ ਜਿਹੜੀ ਹੈ ਉਹ ਵਾਧੀ ਹੈ, ਬਹੁਤ ਹੈ। ਦਾਤ ਸਬਾਈ ਨਿਖੁੱਟ ਨ ਜਾਈ, ਅੰਤਰ ਜਾਮੀ ਪਾਇਆ। ਅਕਾਲ ਪੁਰਖ ਦੀ ਦਾਤ ਦਿਨ ਪ੍ਰਤੀ ਦਿਨ ਵਾਧੀ ਹੈ, ਮੁੱਕਦੀ ਨਹੀਂ, ਕਮੀ ਕੋਈ ਨਹੀਂ। ਇਹ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਦਿਲਾਂ ਦੀਆਂ ਜਾਣਨ ਵਾਲੇ ਰੱਬ ਨੂੰ ਪ੍ਰਾਪਤ ਕਰ ਲਿਆ। ਕੋਟ ਵਿਘਨ ਸਗਲੇ ਉਠ ਨਾਠੇ, ਦੂਖ ਨਾ ਨੇੜੇ ਆਇਆ। ਉਹਨਾਂ ਦੇ ਅੰਦਰੋਂ ਕਰੋੜਾਂ ਪ੍ਰਕਾਰ ਦੇ ਜਿਹੜੇ ਵਿਘਨ ਨੇ, ਜੋ ਜੀਵਨ ਦੇ ਸਫ਼ਰ ਵਿੱਚ ਸਾਡੇ ਸਾਹਮਣੇ ਆਉਂਦੇ, ਰੁਕਾਵਟਾਂ ਜਿਹੜੀਆਂ ਨੇ, ਵਿਘਨ ਜਿਹੜੇ ਨੇ, ਉਹ ਸਾਰੇ ਫਿਰ ਉੱਠ ਕੇ ਤੁਰ ਪੈਂਦੇ, ਭੱਜ ਜਾਂਦੇ ਨੇ। ਨਾਠੇ ਦਾ ਅਰਥ ਹੈ ਭੱਜ ਜਾਣਾ। ਉਹ ਦੌੜ ਜਾਂਦੇ ਨੇ ਉਹਨਾਂ ਦੀ ਜ਼ਿੰਦਗੀ ਵਿੱਚੋਂ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਰੱਬ ਦਾ ਨਾਮ ਆ ਜਾਂਦਾ ਹੈ। ਦੁੱਖ ਵੀ ਨੇੜੇ ਫਿਰ ਢੁਕਦਾ ਨਹੀਂ। ਸ਼ਾਂਤ ਸਹਿਜ ਆਨੰਦ ਘਨੇਰੇ, ਬਿਨਸੀ ਭੂਖ ਸਬਾਈ। ਅੰਦਰ ਸ਼ਾਂਤੀ ਆ ਜਾਂਦੀ ਹੈ, ਅੰਦਰ ਸਹਿਜਤਾ ਆ ਜਾਂਦੀ ਹੈ, ਅੰਦਰ ਆਨੰਦ ਆ ਜਾਂਦਾ ਹੈ, ਤੇ ਕਿਸੇ ਪ੍ਰਕਾਰ ਦੀ ਭੁੱਖ ਜਿਹੜੀ ਹੈ ਨਾ, ਉਹ ਫਿਰ ਸਤਾਉਂਦੀ ਨਹੀਂ।
ਅੰਦਰ ਤੋਂ ਤ੍ਰਿਪਤ ਹੋ ਜਾਂਦਾ ਹੈ ਬੰਦਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਭਾਈ ਮਰਦਾਨਾ ਜੀ ਨੇ ਕਿਹਾ ਸੀ, ਆਪ ਤੇ ਦੋ ਦੋ ਤਿੰਨ ਤਿੰਨ ਦਿਨ ਛਕਦੇ ਨਹੀਂ, ਪਰ ਮੇਰੀ ਹਾਲਤ ਤੇ ਬੇਕਾਰ ਹੋ ਜਾਂਦੀ, ਮੈਨੂੰ ਤੇ ਪ੍ਰਸ਼ਾਦਾ ਚਾਹੀਦਾ, ਬਸ ਇੱਕ ਕੰਮ ਕਰ ਦਿਓ, ਜਾਂ ਤੇ ਪ੍ਰਸ਼ਾਦੇ ਦਾ ਪ੍ਰਬੰਧ ਕਰਵਾ ਦਿਆ ਕਰੋ, ਨਹੀਂ ਤੇ ਆਪਣੇ ਵਰਗਾ ਮੈਨੂੰ ਬਣਾ ਦਿਓ। ਗੱਲ ਹੀ ਮੁਕਾ। ਜਾਂ ਤੇ ਪ੍ਰਸ਼ਾਦੇ ਦਾ ਪ੍ਰਬੰਧ ਕਰੋ ਜਾਂ ਫਿਰ ਆਪਣੇ ਵਰਗਾ ਬਣਾ ਦਿਓ। ਮੇਰੇ ਕਹਿਣ ਤੋਂ ਭਾਵ ਮਾਲਕ ਕਹਿੰਦੇ ਕਿ ਉਹਨਾਂ ਅੰਦਰ ਫਿਰ ਕਿਸੇ ਪ੍ਰਕਾਰ ਦੀ ਭੁੱਖ, ਤ੍ਰਿਸ਼ਨਾ ਆਦਿ ਇਹ ਸਤਾਉਂਦੀ ਨਹੀਂ, ਖਤਮ ਹੋ ਜਾਂਦੀ ਹੈ। ਨਾਨਕ ਗੁਣ ਗਾਵੈ ਸੁਆਮੀ ਕੇ ਅਚਰਜ ਜਿਸ ਵਡਿਆਈ ਰਾਮ। ਇਸ ਕਰਕੇ ਪਰਮਾਤਮਾ ਦੀ ਵਡਿਆਈ ਅਚਰਜ ਹੈ, ਜਿੰਨੀ ਬਿਆਨ ਕਰੀਏ ਘੱਟ ਹੈ। ਤੇ ਬਸ ਰੱਬ ਦੇ ਗੁਣ ਗਾਇਆ ਕਰੋ ਜੀ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਣਸ ਕਿਆ ਵਿਚਾਰਾ ਰਾਮ। ਜਿਹਦਾ ਕਾਰਜ ਸੀ ਉਹਨੇ ਆਪ ਹੀ ਕੀਤਾ ਹੈ। ਜਿਵੇਂ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਇੰਨਾ ਵੱਡਾ ਕਾਰਜ ਸੀ ਇਹ, ਛੋਟਾ ਮੋਟਾ ਥੋੜ੍ਹੀ ਸੀ। ਸਥਾਨ ਦੀ ਸਥਾਪਨਾ ਕਰਨੀ, ਪਾਵਨ ਧੁਰ ਕੀ ਬਾਣੀ ਦੀ ਸੰਪਾਦਨਾ ਕਰਨੀ, ਕੋਈ ਸੌਖੀ ਖੇਡ ਸੀ ਨਹੀਂ। ਤੇ ਸ਼ੁਕਰਾਨੇ ਵਜੋਂ ਕੀ ਕਹਿ ਰਹੇ ਨੇ, ਮੈਂ ਕੁਛ ਨਹੀਂ ਕੀਤਾ, ਮਨੁੱਖ ਦੇ ਹੱਥ ਵਿੱਚ ਕੁਛ ਨਹੀਂ ਹੈਗਾ, ਮਨੁੱਖ ਕੁਛ ਨਹੀਂ ਕਰ ਸਕਦਾ, ਮਾਲਕ ਤੁਹਾਡਾ ਕਾਰਜ ਸੀ, ਤੁਸੀਂ ਕੀਤਾ ਹੈ। ਉਸੇ ਪ੍ਰਕਾਰ ਸਾਨੂੰ ਸਮਝਾ ਰਹੇ ਨੇ ਭਾਈ ਸੰਸਾਰ ਅੰਦਰ ਕੋਈ ਵੀ ਕਾਰਜ ਸਿਰੇ ਚੜ੍ਹੇ ਆਪਣਾ ਟੈਗ ਨਾ ਲਾਇਆ ਕਰੋ। ਇਹ ਕਿਹਾ ਕਰੋ ਮਾਲਕ ਤੂੰ ਹੀ ਕਾਰਜ ਸਵਾਰਿਆ ਹੈ, ਤੂੰ ਹੀ ਸਭ ਕੁਛ ਕਰਨ ਦੇ ਸਮਰੱਥ ਹੈ, ਸਾਡੇ ਹੱਥ ਵਸ ਕੁਛ ਨਹੀਂ ਹੈ। ਭਗਤ ਸੋਹਨ ਹਰ ਕੇ ਗੁਣ ਗਾਵਹਿ, ਸਦਾ ਕਰਹਿ ਜੈਕਾਰਾ ਰਾਮ। ਰੱਬੀ ਪਿਆਰੇ ਗੁਣ ਗਾ ਕੇ ਸ਼ੋਭਦੇ ਨੇ, ਸ਼ੋਭਾ ਪਾਉਂਦੇ ਨੇ। ਉਹਨਾਂ ਦੀ ਵੀ ਜੈ ਜੈਕਾਰ ਹੁੰਦੀ ਹੈ, ਉਹ ਆਪ ਹੀ ਆਪ ਵੀ ਪਰਮੇਸ਼ਰ ਦੀ ਜੈ ਜੈਕਾਰ ਵਿੱਚ ਜੁੜੇ ਹੁੰਦੇ। ਗੁਣ ਗਾਏ ਗੋਬਿੰਦ ਆਨੰਦ ਉਪਜੇ, ਰੱਬ ਦੇ ਗੁਣ ਗਾਓਗੇ ਜ਼ਿੰਦਗੀ ਵਿੱਚ ਆਨੰਦ ਆਏਗਾ। ਸਾਧ ਸੰਗਤ ਸੰਗ ਬਣੀ, ਸਤ ਸੰਗਤ ਦੇ ਨਾਲ ਫਿਰ ਜਿਹੜਾ ਜੁੜ ਜਾਓਗੇ ਜੀ ਲੱਗ ਜਾਏਗਾ, ਇੱਥੇ ਖਿੱਚ ਬਣੀ ਰਹੇਗੀ, ਅਸੀਂ ਸਤਸੰਗ ਕਰਨਾ ਹੈ, ਅਸੀਂ ਅਸੀਂ ਸਤ ਸੰਗਤ ਵਿੱਚ ਬੈਠਣਾ ਹੈ। ਮਾਲਕ ਕਹਿੰਦੇ ਗਾਇਆ ਕਰੋ, ਇਹ ਵੀ ਅਵਸਥਾ ਬਣ ਆਏਗੀ। ਜਿਨ ਉਦਮ ਕੀਆ ਤਾਲ ਕੇਰਾ, ਤਿਸ ਕੀ ਉਪਮਾ ਕਿਆ ਗਨੀ। ਕਹਿੰਦੇ ਉਦਮ ਕੀਤਾ ਗਿਆ ਸੀ, ਸਿਰੇ ਮਾਲਕ ਨੇ ਚਾੜਿਆ ਹੈ।
ਤੇ ਦੀਨ ਦਿਆਲ ਅਕਾਲ ਪੁਰਖ ਪਰਮਾਤਮਾ ਦੀ ਦੱਸੋ ਕਿੰਨੀ ਕੁ ਵਡਿਆਈ ਆਪਾਂ ਕਰੀਏ, ਘੱਟ ਹੈ। ਉਹਨੇ ਆਪ ਸਹਾਈ ਹੋ ਕੇ ਜਿਹੜਾ ਹੈ ਕਾਰਜ ਸਵਾਰਿਆ ਹੈ। ਤੇ ਦੂਜਾ ਅਰਥ ਵਿਦਵਾਨਾਂ ਨੇ ਕੀਤਾ ਹੈ ਕਿ ਜਿਨ੍ਹਾਂ ਨੇ ਆਪਣੇ ਹਿਰਦਿਆਂ ਵਿੱਚ ਨਾਮ ਰੂਪੀ ਜਲ ਭਰ ਲਿਆ, ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਅਵਸਥਾ ਨੂੰ ਬਿਆਨ ਕੀਤਾ ਹੀ ਨਹੀਂ ਜਾ ਸਕਦਾ। ਅੜਸਠ ਤੀਰਥ ਪੁੰਨ ਕਿਰਿਆ ਮਹਾ ਨਿਰਮਲ ਚਾਰਾ। ਅਠਾਹਠ ਤੀਰਥ ਸਨਾਤਨ ਮਤ ਵਿੱਚ ਮੰਨੇ ਗਏ, ਕਹਿੰਦੇ ਇਹਨਾਂ ਤੇ ਇਸ਼ਨਾਨ ਕੀਤਿਆਂ ਪਾਪ ਸਾਰੇ ਲਹਿ ਜਾਂਦੇ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਸ ਸਰੋਵਰ ਵਿੱਚ ਹੀ ਜੇਕਰ ਕੋਈ ਸ਼ਰਧਾ ਨਾਲ ਇਸ਼ਨਾਨ ਕਰ ਲਏਗਾ, ਸਮਝਣਾ ਕਿ ਉਹਦੇ ਅਠਾਹਠਾਂ ਤੀਰਥਾਂ ਦਾ ਇਸ਼ਨਾਨ ਹੋ ਗਿਆ। ਤੇ ਮਾਲਕ ਕਹਿੰਦੇ ਪਰਮਾਤਮਾ ਨੇ ਜਿਹੜਾ ਹੈ ਇਹ ਵਿਧੀ ਰਚੀ ਹੈ, ਅੰਦਰ ਨੂੰ ਨਿਰਮਲ ਕਰਨਾ ਹੈ, ਮੈਲ ਤੋਂ ਰਹਿਤ ਕਰਨਾ ਹੈ। ਇਸ ਸਰੋਵਰ ਵਿੱਚ ਜੇਕਰ ਚੁੱਭੀ ਲਾ ਲਓਗੇ ਸ਼ਰਧਾ ਨਾਲ, ਸਮਝਣਾ ਕਿ ਸਾਰੇ ਪਾਪ ਤੁਹਾਡੇ ਕੱਟੇ ਜਾਣਗੇ। ਪਤਿਤ ਪਾਵਨ ਬਿਰਦ ਸੁਆਮੀ, ਨਾਨਕ ਸ਼ਬਦ ਆਧਾਰਾ। ਪਰਮਾਤਮਾ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ, ਭਾਵ ਜਿਹੜੇ ਵਿਸ਼ੇ ਵਿਕਾਰਾਂ ਵਿੱਚ ਡਿੱਗੇ ਹੋਏ ਨੇ ਉਹਨਾਂ ਨੂੰ ਪਵਿੱਤਰ ਬਣਾਉਣ ਵਾਲਾ ਹੈ। ਰੱਬ ਦਾ ਇਹ ਸੁਭਾਅ ਹੈ। ਬਸ ਸ਼ਬਦ ਦਾ ਆਸਰਾ ਲਓ, ਸਤਿਗੁਰੂ ਜੀ ਕਹਿੰਦੇ। ਅਖੀਰਲੇ ਪਦੇ ਵਿੱਚ ਮਾਲਕ ਸਮਝਾਉਂਦੇ ਨੇ, ਗੁਣ ਨਿਧਾਨ ਮੇਰਾ ਪ੍ਰਭ ਕਰਤਾ, ਉਸਤਤ ਕੌਣ ਕਰੀਜੈ RAM। ਮੇਰਾ ਰੱਬ ਗੁਣਾਂ ਦਾ ਖਜ਼ਾਨਾ ਹੈ, ਕਿੰਨੀ ਕੁ ਉਸਤਤ ਕਰੀਏ, ਵਰਣਨ ਕੀਤੀ ਹੀ ਨਹੀਂ ਜਾ ਸਕਦੀ। ਸੰਤਾਂ ਕੀ ਬੇਨੰਤੀ ਸੁਆਮੀ, ਨਾਮ ਮਹਾਰਸ ਦੀਜੈ RAM। ਰੱਬੀ ਪਿਆਰਿਆਂ ਦੀ ਬੇਨਤੀ ਹੈ, ਰੱਬ ਜੀ ਸਾਡੀ ਝੋਲੀ ਵਿੱਚ ਨਾਮ ਰਸ ਪਾਓ, ਅਸੀਂ ਵੀ ਜਪ ਜਪ ਕੇ ਰਸ ਮਾਣ ਸਕੀਏ। ਨਾਮ ਦੀਜੈ ਦਾਨ ਕੀਜੈ, ਬਿਸਰ ਨਾਹੀ ਇਕ ਕੀਨੋ। ਇਹ ਦਾਨ ਸਾਨੂੰ ਦੇ ਦਿਓ ਨਾਮ ਦਾ। ਤੇ ਦੂਜੀ ਬੇਨਤੀ ਇਹ ਹੈ ਕਿ ਕਦੀ ਸਾਡੇ ਅੰਦਰੋਂ ਵਿਸਰੋ ਨਾ, ਅਸੀਂ ਭੁਲਾਈਏ ਨਾ ਤੁਹਾਨੂੰ, ਐਸੀ ਕੋਈ ਵਿਧ ਨਾ ਬਣੇ। ਗੁਣ ਗੋਪਾਲ ਉਚਰ ਰਸਨਾ, ਸਦਾ ਗਾਈਐ ਅਨਦਿਨੋ। ਅਸੀਂ ਆਪਣੀ ਰਸਨਾ ਤੋਂ ਗੋਪਾਲ ਦੇ ਗੁਣ ਗਾਉਂਦੇ ਰਹੀਏ, ਭਾਵ ਧਰਤੀ ਦਾ ਪਾਲਕ ਰੱਬ।
ਪਰਮਾਤਮਾ ਦੇ ਗੁਣ ਗਾਉਂਦੇ ਰਹੀਏ ਆਪਣੀ ਰਸਨਾ ਤੋਂ ਹਰ ਰੋਜ਼ ਦਿਨ ਰਾਤ। ਜਿਸ ਪ੍ਰੀਤ ਲਾਗੀ ਨਾਮ ਸੇਤੀ, ਮਨ ਤਨ ਅੰਮ੍ਰਿਤ ਭੀਜੈ। ਜਿਨ੍ਹਾਂ ਦੀ ਅੰਦਰ ਤੋਂ ਸੱਚੀ ਪ੍ਰੀਤ ਜੁੜ ਗਈ ਹੈ ਰੱਬ ਗੁਰੂ ਦੇ ਨਾਲ, ਮਾਲਕ ਜੀ ਕਹਿੰਦੇ ਉਹਨਾਂ ਦਾ ਮਨ ਤੇ ਤਨ ਵਾਹਿਗੁਰੂ ਦੇ ਨਾਮ ਰੂਪੀ ਅੰਮ੍ਰਿਤ ਦੇ ਨਾਲ ਭਿੱਜਿਆ ਰਹਿੰਦਾ ਹੈ। ਬਿਨਵੰਤ ਨਾਨਕ ਇਛ ਪੁਨੀ, ਪੇਖ ਦਰਸ਼ਨ ਜੀਜੈ। ਇੱਛਾ ਪੂਰੀ ਹੋ ਗਈ ਜੀ, ਰੱਬ ਨੂੰ ਵੇਖਣ ਦੀ ਤਾਂਘ ਸੀ, ਨਾਮ ਹਿਰਦੇ ਵਿੱਚ ਵਸਿਆ, ਜਪਣਾ ਸ਼ੁਰੂ ਕੀਤਾ, ਸੇਵਾ ਨਾਲ ਸਿਮਰਨ ਦੇ ਨਾਲ ਪ੍ਰਤੱਖ ਰੱਬ ਨੇ ਦੀਦਾਰ ਬਖਸ਼ਿਸ਼ ਕਰ ਦਿੱਤੇ, ਇੱਛਾ ਹੀ ਸੰਪੂਰਨ ਹੋ ਗਈ। ਸਤਿਗੁਰੂ ਕਿਰਪਾ ਕਰਨ ਜੀ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।